ਮੇਰਾ ਨਾ ਪਲਵਿੰਦਰ ਕੋ ਜੀ ਮਲਕੀਤ ਮੇਰਾ ਭਰਾ ਆ ਜੀ ਇਟਲੀ ਤੋਂ ਛੁੱਟੀ ਆਇਆ ਸੀਗਾ ਘਰ ਇਮਤਰੀ ਲਾਏ ਇੱਥੇ ਕੰਮ ਕਰਾਉਂਦਾ ਸੀ ਡੈਡੀ ਨਾਲ ਕਣਕ ਬਜਾਉਣ ਡਿਆ ਸੀਗਾ ਡੈਡੀ ਨਾਲ ਕਣਕ ਬਜਾਉਣ ਡਿਆ ਤੇ ਝਾੜੀ ਸਾਹਮਣੇ ਮੇਰਾ ਤੇ ਛੱਟਾ ਦੇਣ ਨਾਲ ਹੋ ਲੱਗ ਕੰਮ ਕਰਨ ਦੇ ਸੁਖਬੀਰ ਮੁੰਡਾ ਨਾਲ ਉਹਦੇ ਬੇਕਰਮ ਨਹੀਂ ਇੱਥੇ ਆਏ ਆ ਉਹਨਾਂ ਕੋਲੀਆਂ ਮਾਰਦੀਆਂ ਉਹਨੂੰ ਦੇ ਉਹਨੇ ਵਾਇਕ ਗੋਲੀਆਂ ਚਲਾਈਆਂ ਮੇਰੇ ਭਰਾ ਤੇ ਮੇਰਾ ਭਰਾ ਫਿਰ ਡੇਕ ਪਿਆ ਇਹਨਾਂ ਨੇ ਫੜਿਆ ਦਾ ਉਹਨੇ ਦਵਾ ਦਾ ਆਪਣੀ ਘਰ ਦੀ ਨੂੰ ਫੋਨ ਲਾਇਆ ਕਹਿੰਦਾ ਮੈਨੂੰ ਵੀ ਬਚਾ ਲਿਆ ਅੱਛਾ ਮੈਨੂੰ ਬੇਗਰਮ ਤੇ ਗੋਲੀਆਂ ਮਾਰ ਕੇ ਆਈ ਉਹ ਹੈ ਉਹਨੇ ਫਿਰ ਇਹਨਾ ਕਹਿ ਕੇ ਫੋਨ ਕੱਟਿਆ ਉਹਨੇ ਫਿਰ ਫੋਨ ਲਾ ਲਿਆ ਕਹਿੰਦਾ ਬਾਗੇ ਨੂੰ ਮੇਰੇ ਭਰਾ ਨੇ ਚਾਚੇ ਤਾਂ ਮੈਂ ਥੇ ਭਾ ਗਿਆ ਪ੍ਰੀਤ ਨੂੰ ਉਹਨੂੰ ਫੋਨ ਲਾ ਦੇ ਪਹਿਲਾਂ ਉਹਨਾਂ ਪਹਿਲਾਂ ਆ ਜਾਣਾ ਲੇਟ ਹੋ ਜਾਣਾ ਹਾਏ ਹੋ ਬਾਸੇ ਇਹ ਆਖੇ ਗੱਡੀਆਂ ਚ ਪਾ ਕੇ ਲੱਗੇ ਆ ਮੈਨੂੰ ਮੈਂ ਮੇਰਾ ਭਰਾ ਜਾਂਦਿਆ ਨਾ ਮਕਾ ਪਿਆ ਸੀ ਜਦੋਂ ਮੈਂ ਪਹੁੰਚੀ ਆ। ਭਾਜੀ ਕੀ ਉਹਨਾਂ ਦੇ ਨਾਲ ਕੋਈ ਪੁਰਾਣੀ ਲੜਦੜ ਸੀ ਕੋਈ ਦੁਸ਼ਮਣੀ ਸੀ ਤੁਹਾਡੀ? ਨਹੀਂ ਕੋਈ ਦੁਸ਼ਮਣੀ ਨਹੀਂ ਮੇਰੇ ਭਰਾ ਨੇ ਕਦੀ ਕੇਦਾ ਮਾਰਾ ਨਹੀਂ ਕੀਤਾ। ਤੁਹਾਡੀ ਦੁਸ਼ਮਣੀ ਕਹਿੰਦਾ ਹੈ ਹੀ ਨਹੀਂ। ਮਾੜੀ-ਮੋਟੀ ਕੋਈ ਬਾ ਰੰਜਿਸ਼ ਹੋਊ ਕੋਈ ਤੇ ਮਾਰਾ ਕੋਈ ਗੱਲ ਹੋਈ ਹੋਊਗੀ ਜੇ ਮੈਨੂੰ ਤੇ ਪਤਾ ਨਹੀਂ ਕਿ ਗੱਲ ਦਾ। ਇਹ ਦੇਖ ਨੂੰ ਪਤਾ ਕੋਈ ਮਾੜੀ-ਮੋਟੀ ਗੱਲ ਹੋਊਗੀ ਪਰ ਉਹ ਕਦੀ ਕਹਿ ਨੂੰ ਬਿਟੇ ਮੁੰਨੀ ਸੀ ਕਹਿੰਦਾ ਕਦੇ ਨਹੀਂ। ਕਿਸੇ ਕੋਈ ਇੱਕ ਜਾਣਾ ਕਹਿ ਦੇ ਕਿ ਮੇਰੇ ਨਾਲ ਲੜਿਆ ਮੈਂ ਭਰਾ ਕਿਹਦੇ ਨਾਲ ਲੜਦਾ ਨਹੀਂ ਸੀ ਬੇਗਰਮ ਇਹਦਾ ਬੇੜਾ ਬਹਿ ਗਿਆ ਇਹ ਪਹਿਲਾਂ ਬੰਬ ਤਮਾਕੇ ਚ ਅੰਦਰ ਸੀ ਗਏ ਫੇਰ ਬਾਹਰ ਆ ਗਿਆ ਆ ਕੇ ਨੇ ਆ ਸਾਡੇ ਘਰ ਤੇ ਕਾਂਡ ਕਰਤਾ ਇਹ ਗੈਂਗਸਟਰ ਬਣ ਆਇਆ ਇਹ ਗੈਂਗਸਟਰ ਬਣ ਆਇਆ ਨਕਾਰਾ ਛੱਡ ਗਿਆ ਉਹਨਾਂ ਦੀ ਜ਼ਮੀਨ ਵੀ ਲੱਗੀ ਸੀ ਨਹੀਂ ਉਹਨਾਂ ਦੀ ਇੱਧਰ ਨਹੀਂ ਆ ਸਾਡੇ ਵੱਲ ਉਹਨਾਂ ਦਾ ਕੋਈ ਨਹੀਂ ਲੈਣਦੇ ਨੇ ਭਾਈ ਜੀ ਕਿੰਨੇ ਕਿੰਨੇ ਬੰਦੇ ਪਤਾ ਲੱਗਾ ਦੋ ਜਣੇ ਹੀ ਉਹਨੇ ਕਿਹਾ ਸੀ ਇੱਕ ਦਾ ਤੇ ਉਹਨੂੰ ਪਛਾਣੀ ਨਾ ਉਹਨੇ ਕਹਿੰਦਾ ਬਿਕਰਮ ਮੱਲੀ ਦਾ ਮੁੰਡਾ ਮੈਨੂੰ ਗੋਲੀਆਂ ਮਾਰ ਗਿਆ ਏ ਹਾਂ ਦਾ ਨਾਲ ਉਹ ਇਹ ਮੈਨੂੰ ਇਨਸਾਫ ਚਾਹੀਦਾ ਇਹਨੂੰ ਫਾਂਸੀ ਦੀ ਸਜ਼ਾ ਹੋਵੇ ਉਹਨੇ ਫਾਂਸੀ ਦੀ ਸਜ਼ਾ ਚਾਹੀਦੀ ਆ ਉਹਦੇ ਟੱਬਰ ਨੂੰ ਵੀ ਜਿਨ੍ਹਾਂ ਨੇ ਉਹਨੀਆਂ ਜਮਾਨਤਾ ਕਰਾ ਕੇ ਨਾ ਉਹਨੂੰ ਬੰਬ ਤਾਂ ਮੈਂ ਕਿਚੋ ਕਢਾ ਕੇ ਲਾਇਆ ਪੀ ਇਹ ਬੇਗਣਾ ਆ ਇੱਥੇ ਸਰਚਲ ਛੋੜਾ ਤੁਰਦਾ ਸਾਡੇ ਪੀ ਮੈਂ ਬੜਾ ਵੱਡਾ ਗੈਂਗਸਟਰ ਆ ਤੇ ਮੈਂ ਬਚ ਕੇ ਆ ਗਿਆ ਆ ਮੇ ਪ੍ਰਾਣ ਨੂੰ ਵੀ ਨੇ ਇਨੀ ਗੋਪੀਆਂ ਮਾਰੀਆਂ ਉਹਦੇ ਕਿੰਨੀਆਂ ਗੋਲੀਆਂ ਵਜੀਆਂ ਉਹਦੇ ਇੱਥੇ ਵਜੀਆਂ ਉਹਨੇ ਅੱਖੇ ਵੇਖੀ ਉਹਦੇ ਲੱਖਾਂ ਚ ਵਜੀਆਂ ਪੱਜਦੇ ਨੂੰ ਮੈਂ ਪੱਜਦੇ ਨੂੰ ਉਹਨੇ ਕੋਲੀ ਉਹ ਬਾਤਿਆ ਉਨੇ ਨੂੰ ਹਨੇ ਨੂੰ ਜਿ ਦਵਾਈ ਦੇਣ ਜੋ ਗਣੀ ਛੱਡਣਾ ਨੇ ਤਾਂ ਇੰਨੀਆਂ ਮਾਰੀਆਂ ਤੇ ਮੋਕੇ ਤੇ ਮਰ ਜੇ ਕਿ ਇਹਨੂੰ ਦੱਸ ਨਾ ਸਕੇ ਨਾ ਬੰਬਤ ਮੱਕਾ ਵੀ ਨੇ ਇਨਾ ਦਿਨਾਂ ਚ ਕੀਤਾ ਹੀ ਕਣਕਾਂ ਹੀ ਬੀਜਦੇ ਆਪ ਕਣਕ ਬੀਜਦਾ ਹੀ ਉਹ ਤਾਂ ਜਦੋਂ ਬੰਬਤ ਮੱਕਾ ਕਰਕੇ ਆ ਕੇ ਫੇਰ ਕਣਕ ਬੀਜਣ ਲੱਪਿਆ ਸੀ ਹੋਈ ਗੱਲ ਨੇ ਮੇਰੇ ਭਰਾ ਨਾ ਕਰਤਾ ਮੇਰੇ ਭਰਾ ਨੇ ਬਹੁਤ ਵਾਰ ਜਾਣਾ ਹੀ ਵਾਪਸ ਇਹ ਤੇ ਨ ਬਹਿਣ ਭਰਾਵਾ ਇਹ ਦੋਵੇਂ ਭਰਾ ਮੇਰੇ ਤੋਂ ਵੱਡੇ ਇੱਕ ਦੋ ਸਾਲ ਵੱਡਾ ਤੇ ਚਾਰ ਸਾਲ ਮਲਕੀਤ ਮੇਰੇ ਤੋਂ ਦੋ ਸਾਲ ਵੱਡਾ ਹੈ 42000 ਮਲੇ ਦੀ ਸਾਰੀ ਇੱਥੇ ਲਈ ਮਿਲ ਕੀਤੀ ਇੱਕ ਬੇਟਾ ਇੱਕ ਬੇਟੀ ਆ ਬੇਟਾ ਛੋਟਾ ਆ ਬੇਟੀ ਵੱਡੀ ਆ ਅਹੀਂ ਬਸੇ ਮੰਗ ਕਰਦੇ ਆ ਵੀ ਜੇ ਜਲਤੋ ਜੋਲਤ ਫੜਿਆ ਜਾਵੇ ਤੇ ਫਾਂਸੀ ਦੀ ਸਜ਼ਾ ਹੋਵੇ ਇਹਨੂੰ ਬਸ ਇਹਨੂੰ ਫਾਂਸੀ ਤੋਂ ਘਟਣਾ ਹੋਵੇ ਉਹ ਬੰਬ ਦਮਾ ਕੇ ਜਿਹੜੇ ਤਿੰਨ ਮਰੇ ਸੀ ਉਹਨਾਂ ਦੀ ਵੀ سزا ਨਾਲ ਹੋਵੇ ਮੇਰੇ ਭਰਾ ਦੇ ਨਾਲ ਉਹਨਾਂ ਦੇ ਵੀ ਘਰ ਜੜੇ ਸੀ ਉਹਨਾਂ ਦੇ ਵੀ ਘਰ ਜੜੇ ਸੀ ਉਹਨਾਂ ਨੂੰ ਵੀ ਨੌਲ ਇਨਸਾਫ ਮਿਲ ਜੂਗਾ ਮੇਰੇ ਭਰਾ ਦੇ ਨਾਲ ਜੇ ਨਾਮ ਜਦੋਂ ਦੱਸਾਂਗਾ ਮੇਰਾ ਪਿੰਡ ਧਾਰੀ ਆਲਾ ਮੇਰਾ ਤਾਇਏ ਦੀ ਲੜਕਾ ਐ ਮੈਂ ਜਦੋਂ ਰਾਤ ਆਇਆ ਡਿਊਟੀ ਤੋਂ ਮੇਰੇ ਉਸ ਟਾਈਮ ਪਤਾ ਲੱਗਾ ਵੀ ਉਹ ਉਹਨੂੰ ਕੋਈ ਗੋਲੀਆਂ ਮਾਰ ਗਿਆ ਮੈਂ ਜਦੋਂ ਜਾ ਕੇ ਦੇਖਿਆ ਤਾਂ ਉਹਦਾ ਸੂਰਾ ਸਰੀਰ ਜਿਹੜਾ ਛਣਣੀ ਛਣਣੀ ਹੋਇਆ ਏ ਇੱਕ ਇੱਥੇ ਦਿਮਾਗ 'ਚ ਮਰੀ ਏ ਇੱਕ ਇੱਥੇ ਗਲੇ 'ਚ ਮਰੀ ਏ ਗੋਲੀ ਯਾਦ ਨੂੰ ਹਸਪੀਟਲ ਖੜਿਆ ਰਾਹ ਜਾਂਦੇ ਉਹਦੀ ਡੈਥ ਹੋ ਗਈ ਹੈ ਸਰ ਅੱਗੇ ਵੀ ਬੰਬ ਧਮਾਕਾ ਜੇ ਅੰਦਰ ਹੀ ਉਹ ਜਾਂਦਾ ਜਾਂਦਾ ਨਾ ਇਹਦਾ ਲਈ ਗਿਆ ਵੀ ਮੈਨੂੰ ਬਿਕਰ ਨੇ ਮਾਰਤਾ ਡੈੜੀ ਨੇ ਆਪ ਵੇਖਿਆ ਡੈੜੀ ਵੀ ਡੈੜੀ ਵੀ ਜਾਂਦਾ ਤਾਇਆ ਜੀ ਸਾਡਾ ਗਿਆ ਉਹਦਾ ਨਾਂ ਆਖਣ ਦੇ ਵੀ ਮੈਨੂੰ ਬਿਕਰ ਨੇ ਮਾਰਿਆ ਮੈਨੂੰ ਬਚਾ ਲੋ ਕਿਸ ਤਰੀਕੇ ਨਾਲ ਘਰ ਵਾਲੀ ਨੂੰ ਫੋਨ ਲਾਇਆ ਉਹਨੂੰ ਇਹ ਨਾਂ ਦਿੱਤਾ ਵੀ ਮੈਨੂੰ ਬਿਕਰ ਨੇ ਗੋਲੀਆਂ ਮਾਰਤੀਆਂ ਉਹ ਸਰ ਰਾਤ ਦਿਨ ਇੱਥੇ ਤੁਰਾ ਫਿਰਦਾ ਰਹਿੰਦਾ ਗੜੀਆਂ ਦੇ ਵਿੱਚ ਹੁਣ ਵੀ ਉਹ ਪੂਰਾ ਗੜੀਆਂ ਦੇ ਟੌਰਨ ਤੋਂ ਤਰੇ ਫੈਂਡੇ ਹਾਲ ਤੱਕ ਪੁਲਸ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਦੇ ਤੇ ਸਾਨੂੰ ਇਨਸਾਫ ਚਾਹੀਦਾ ਬਸ ਇਹ ਆਲੇ ਬੱਚੇ ਮਰੋਣੇ ਹੋਰ ਵੀ ਅੱਜ ਇੱਥੇ ਕਾਂਡ ਕੀਤਾ ਸਾਡੇ ਤਾਂ ਇਹਦੇ ਕੱਲ ਨੂੰ ਕਿਸੇ ਜਿਹੜੇ ਲੜਕੇ ਦੇ ਇਹ ਫਰੋਟੀਆਂ ਮੰਗਦਾ ਵੀ ਮੈਨੂੰ ਪੈਸੇ ਚਾਹੀਦੇ ਕਿਹਦਾ ਭਾਈ ਕੋਈ ਪੁਰਾਣੀ ਲਾੜ ਕੋਈ ਸਾਡੇ ਨਾਲ ਰੰਜਨ ਨਹੀਂ ਸਾਡੇ ਗਵੰਢੀ ਹੈ ਕੋਈ ਇਹਦੇ ਨਾਲ ਗੱਲਬਾਤ ਨਹੀਂ ਸਾਡੀ ਨਾਲ ਕੋਈ ਪੈੜੀ ਦੀ ਜ਼ਮੀਨ ਲੱਗਦੀ ਸਾਡੀ ਕੋਈ ਗੱਲਬਾਤ ਨਹੀਂ ਇਹੋ ਜਿਹੀ ਕੀ ਦਸੋ ਉਹਨਾਂ ਨੇ ਵੀ ਕਿੰਨੇ ਕ ਬੰਦੇ ਸੀ ਨਾਲ ਉਹਨਾਂ ਦੇ ਉਹ ਦੋ ਹੀ ਦੱਸਣ ਦੇ ਦੋ ਹੀ ਆ ਦੋ ਜਣੇ ਆਏ ਆ ਭਜੀ ਕਿਹੜੀ ਕਿਹੜੀ ਹਥਿਆਰ ਤੇ ਕਿੰਨੀਆਂ ਗੋਲੀਆਂ ਲੱਗ ਭਗ ਚਲਾਈ ਰ ਵਾਰ ਵਾਰ ਇਹਨਾਂ ਦੇ ਦੋ ਹੀ ਇਹਨਾਂ ਦੇ ਕੋਲ ਇਹਨਾਂ ਨੇ 12 ਗੋਲੀਆਂ ਚਲਾਈਆਂ ਜਿਹੜਾ ਪੁਲਿਸ ਨੇ ਮੌਕੇ ਤੇ ਵੀ ਆਣ ਕੇ ਤੇ ਬਰਾਮਦ ਕੀਤੇ ਆ ਰਾਤ ਉਹਨਾਂ ਦੇ ਕੋਲ ਇਸ ਟਾਈਮ ਪੁਲਿਸ ਕੋਲ ਇਹ ਤਾਂ ਡਾ ਭਰਾ ਸੀ ਚਾਚੇ ਦਾ ਪੁੱਤ ਮਲਕੀਤ ਉਹ ਕਿੰਨੇ ਚਿਰ ਤੋਂ ਇੱਥੇ ਆਇਆ ਸੀ ਜੀ ਉਹ ਸਰ ਡੇਢ ਮਹੀਨਾ ਹੋ ਗਿਆ ਇੱਥੇ ਆਏ ਨੂੰ ਇਟਰੀ ਤੇ ਪੱਕਾ ਜੰਪੜੇ ਇਟਰੀ ਦਾ ਉੱਥੋਂ ਹੁਣ ਆਇਆ ਸੀ ਤੂ ਫਾ ਆਪਣੇ ਫਾਦਰ ਜੀ ਰਾਸਨ ਰੈਸ਼ੋ ਦੀ ਰਾਸਾਂ ਦੀ ਇੱਥੇ ਵੀ ਨਹੀਂ ਰਹਿੰਦਾ ਉਹ ਇੱਥੇ ਬਸ ਆਪਣੇ ਫਾਦਰ ਨਾਲ ਕਣਕ ਵਜਾਉਣ ਦਾ ਆਇਆ ਰਾਤ ਨੂੰ ਤੇ ਮਿਸਤਰੀ ਵੀ ਲੱਗੇ ਆ ਘਰ ਦੇ ਵਿੱਚ ਉਹ ਦਿਨੇ ਆਉਂਦਾ ਰਾਤ ਨੂੰ ਉੱਥੇ ਘਰ ਚੱਲ ਜਾਂਦਾ ਇਹ ਬਸ ਉਹ ਇੱਥੇ ਆਇਆ ਤੇ ਪਤਾ ਨਹੀਂ ਉਹਨੇ ਕੀ ਪਹਿਲਵਾਹੀ ਕੀਤੀ ਕੀ ਉਹ ਕੋ ਮੰਗਿਆ ਸਾਨੂੰ ਉਹਨੇ ਕੋਈ ਗੱਲਬਾਤ ਨਹੀਂ ਦੱਸੀ ਵੀ ਮੈਨੂੰ ਪੈਸੇ ਮੰਗੇ ਜਾਂ ਕਿਹੜੇ ਕੰਮ ਬਸ ਰਾਤ ਹੀ ਪਤਾ ਲੱਗਾ ਵੀ ਜਾ ਕੇ ਉਹਨੇ ਜਦੋਂ ਗੋਲੀਆਂ ਮਾਰਤੀਆਂ ਹੋਰ ਕੀ ਮੰਗ ਕਰਦੇ ਐਡਾ ਵੱਡਾ ਐਂ ਉਹਨੂੰ ਫਾਂਸੀ ਹੀ ਚਾਹੀਦੀ ਐ ਇਹ ਜਿਹੇ ਬੰਦੇ ਨੂੰ ਹੋਰ ਸਾਡੇ ਕੋਈ ਮੰਗ ਨਹੀਂ ਸਨ ਇਹ ਜੋ ਬੰਦੇ ਦਾ ਪਿੰਡ ਚ ਰਹਿਣਾ ਜਿਹੜਾ ਨਹੀਂ ਚਾਹੀਦਾ ਇਹ ਕੱਲ ਨੂੰ ਹੋਰ ਕਿਸੇ ਤੇ ਵੀ ਆਣ ਕੇ ਬਿਆਨ ਪਾਜੀ ਕਰੂਗਾ ਕਿ ਇਹਨੂੰ ਹੋਰ ਕਦਰ ਕਰ ਸਕਦਾ ਉਹਦਾ ਹੱਥ ਖੁੱਲਾ ਹੁਣ ਉਹ ਗੈਂਗਸਟਰ ਰਣਾ ਰੜਿਆ ਹੋਇਆ ਹੈ ਬਸ ਇਹੀ ਮੰਗ ਕਰਦੇ ਉਹਨੂੰ ਫਾਂਸੀ ਦੀ ਸਜ਼ਾ ਚਾਹੀਦੀ ਹੈ ਸਰ ਜੀ ਥਾਣਾ ਤੁਹਾਡੇ ਰਾਜਸਾਸੀ ਦੀ ਪਿੰਡ ਟਾਰੀਗਲ ਚ ਕਤਲ ਹੋਇਆ ਇੱਕ ਨੌਜਵਾਨ ਦਾ ਕੀ ਮਾਮਲਾ ਸਾਰੇ ਪਰ ਉਹਦੇ ਘਰਦਿਆਂ ਦਾ ਸਾਰੇ ਕੱਲ ਕਰੀਬ 7 ਵਜੇ ਜਿਹੜਾ ਮਲਕੀ ਸਿੰਘ ਪੁੱਤਰ ਸਰਜੀਤ ਸਿੰਘ ਵਾਸੀ ਧਾਰੀਵਾਲ ਆਪਣੇ ਖੇਤਾਂ 'ਚ ਕਣਕ ਦੀ ਬਜਾਈ ਕਰ ਰਿਹਾ ਸੀ ਉਹਨੂੰ ਕਿਹੇ ਬੰਦੇ ਨੇ ਗੋਲੀਆਂ ਮਾਰ ਦਿੱਤੀਆਂ ਤੇ ਜਿਹੜਾ ਹਸਪਤਾਲ ਜਾ ਕੇ ਇਲਾਜ ਦੌਰਾਨ ਮੌਤ ਹੋ ਗਈ ਹੈ ਮ੍ਰਿਤਕ ਦੇ ਪਿਤਾ ਸਰਜੀਤ ਸਿੰਘ ਦੀ ਸਟੇਟਮੈਂਟ ਤੇ ਵਿਕਰਮ ਸਿੰਘ ਵਾਸੀ ਧਾਰੀਵਾਲ ਤੇ ਕਣ ਪਛਾਤੇ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਤੇ ਤਤਕੀਸ਼ ਜਾਰੀ ਹੈ ਸਰ ਵਿਕਰਮ ਸਿੰਘ ਤੇ ਕੋਈ ਪਹਿਲਾਂ ਵੀ ਮਾਮਲੇ ਦਰਜੇ ਸੀ ਹਾਂ ਪਹਿਲਾਂ ਵੀ ਹੈਗਾ ਜੀ ਮੁਕਦਮਾ ਦਰਜ ਜਿਹੜਾ ਮਾਮਲਾ ਦਰਜ ਹੈ ਜੀ ਪੂਰੀ ਡਿਟੇਲ ਨਹੀਂ ਮੇਰੇ ਕੋਲ ਇੱਕ ਵਾਰ ਇਹਨਾਂ ਨੂੰ ਪਤਾ ਜੀ ਉੱਤੇ ਕੋਈ ਮੁਕਦਮਾ ਦਰਜ ਹੈਗਾ ਵਾ ਨਿਰੰਕਾਰੀ ਕਾਂਡ ਦਾ ਸਰ ਇਹ ਜਿਹੜਾ ਆ ਘਟਨਾ ਕੋਈ ਇਹਨਾਂ ਦੀ ਸਿਆਸੀ ਅੰਜੀ ਸੀ ਕੋਈ ਜ਼ਮੀਨ ਦਾ ਝਗੜਾ ਸੀ ਕੀ ਮਾਮਲਾ ਸਾਹਿਬ ਬਸ ਇਹਨਾਂ ਦੇ ਕਹਿਣ ਮੁਤਾਬਕ ਦੋ ਤਿੰਨ ਦਿਨ ਪਹਿਲਾਂ ਇਹਨਾਂ ਦਾ ਕੋਈ ਮਾਮੂਲੀ ਟਕਰਾਅ ਹੋਇਆ ਸੀ ਆਪਸ ਵਿੱਚ ਫਿਰ ਕਿੰਨੀਆਂ ਗੋਲੀਆਂ ਲਗਾਈਆਂ ਤੇ ਕਿਹੜੀ ਹਥਿਆਰ ਨਾਲ ਗੋਲੀਆਂ ਲਗਾਈਆਂ ਜੀ ਪਿਸਟਲ ਦੀਆਂ ਗੋਲੀਆਂ ਵੱਜੀਆਂ ਜੀ ਕੋਈ 10 12 ਗੋਲੀਆਂ ਨੇ ਉੱਤੇ ਸਰ ਕਿੰਨੇ ਬੰਦੇ ਸੀਗੇ ਸਟੇਟਮੈਂਟ ਦੇ ਮੁਤਾਬਕ ਦੋ ਨੇ ਜੀ ਸਰ ਹੁਣ ਤੱਕ ਦੋਸ਼ੀ ਕੋਈ ਗ੍ਰਿਫਤਾਰ ਹੋਇਆ ਜੀ ਨਹੀਂ ਅਜੇ